ਆਪਦੇ ਬੰਦੇ ਹੋ।
ਲਓ ਯਾਰ ਸੁੱਖੇ ਬਾਈ ਆਪਣੇ ਕੋਲੇ ਇਹ?
ਹਾਂ, ਸਾਰੇ ਜਾਨਵਰ ਆਪਣੇ ਕੋਲ ਬਾਈ।
ਤੇ ਦੰਦੀ ਕਿਵੇਂ ਆ ਬਾਈ ਇਹ?
ਆਇਆ ਬਾਹਰ ਹੀ ਕੱਢ ਲੈ ਯਾਰ, ਇੱਧਰ ਖੁੱਲੇ ਥਾਂ ਤੇ
ਜਮਾ ਓਕੇ ਆ ਬਾਈ, ਫਰੈਸ਼ ਆ।
ਠੀਕ ਆ ਬਾਈ, ਦਿਨਾਂ ਤੇ ਹੀ ਆ ਬਸ ਹਨਾ।
ਹਾਂ ਹਾਂ, ਬਸ ਅੱਜ
ਲਿਆ ਰਾ, ਇੱਧਰ ਬਾਹਰ ਹੀ ਕੱਢ ਲੈ।
ਚੱਲ
ਕਰ ਲਾ, ਖਾੜੇ ਚ ਕਰ ਲਾ।
ਕਰ ਦਿਆਂਗੇ ਵਾਰੇ ਨਿਆਰੇ ਅੱਜ।
ਮੈਂ ਤਗੜਾ ਆ ਜਾਓ, ਮੈਂ ਬੱਕਰੀ ਮੰਡੀ ਤੇ ਫਰੀ ਭੱਜ ਗਈ।
ਓ ਬੋਲੀ ਲਵਾ ਦਈਏ ਮੈਂ ਤਾਂ ਨਾ ਯਾਰ ਅੱਜ,
ਲਵਾ ਦੋ।
ਦਵਾ ਦੇ, ਕੁਛ ਨਹੀਂ ਹੁੰਦਾ, ਮੇਲਾ ਹੀ ਆ।
ਕਿ ਨਹੀਂ? ਹੈ ਕਿੱਧਰ ਗਿਆ ਮੋਲਕਾ?
ਅਨਮੋਲ ਬੋਲ ਪਤਾ ਕੀ ਕਹਿਣਾ ਹੈ?
ਰੋਟੀ ਖਾਣਾ ਬੋਲੀ ਨਵਾਲ ਕੇ
ਜੇ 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 ਤਾਂ ਚਰਨਾ ਲੈਂਦਾ ਤਾਂ ਲੈਣ ਦੇ ਬੱਕਰੀ ਛੱਡੋ ਫੜਾ, ਇਹਨੂੰ ਲੈਣ ਫੇਰ ਚੁੱਪ।
ਚੱਲ ਇਹ ਤਾਂ ਇਹ ਤਾਂ ਸੌਦਾ ਹੀ ਕਰ ਲਈਏ,
ਲਵਾ ਲਓ ਬੋਲੀ, ਲਵਾ ਲਓ
ਉਹ ਤੋਂ ਬਾਅਦ ਚ ਨਹੀਂ, ਉਹ ਤੋਂ ਬਾਅਦ ਕਰਾਂਗੇ।
ਬਾਅਦ ਚ ਬੋਲੀ ਲਵਾ ਦਿਆਂ।
ਨਹੀਂ ਨਹੀਂ, ਇਹ ਸੌਦਾ ਲੈਣ ਦੇ ਨੂੰ।
ਨਹੀਂ, ਲਵਾ ਲਓ ਬੋਲੀ, ਲਵਾ ਲਓ।
ਆਹ ਤਾਂ ਸੌਦਾ ਹੀ।
ਨਹੀਂ ਜੇ ਹਿਸਾਬ ਜਦੋਂ ਇਹਨੂੰ ਇਹਨੂੰ ਤੁਹਾਨੂੰ ਯਾਰ ਕੀ ਕਿਹਾ ਤੂੰ?
ਮੈਂ ਬਾਈ ਦੇ ਹੀ ਕੋਈ ਨਹੀਂ ਬਰਬਰੀ ਲੱਤਾਂ ਮੈਂ ਤਾਂ ਸਤਾਈ ਹਜ਼ਾਰ ਕਿਹਾ ਜੀ।
ਕਹਿੰਦੇ ਤੂੰ ਕੀ ਕਿਹਾ?
ਲਾਡੀ ਨੇ ਨੀਜੇ ਤੋਂ ਕੱਢ ਕੇ ਵੇਚੇ ਦੋਨੇ।
ਠੀਕ ਆ ਸਰ।
ਅਰੇ ਬਰਬਰੀ ਵੇਚਾ ਪੰਦਰਾਂ ਪੰਦਰਾਂ ਦੇ ਪੰਦਰਾਂ ਦੇ
ਕੀ ਲਾਦਾ ਬਾਈ?
ਨਹੀਂ ਨਹੀਂ, ਐ ਨਹੀਂ ਆ, ਸਾਂਝੇ ਬੰਦੇ ਸਾਰੇ ਵਪਾਰੀ ਖੜੇ ਆਪਾਂ।
ਸਤਾਈ ਨਹੀਂ, ਇਹ ਸਾਂਝੇ ਬੰਦਾ ਮੈਂ ਨਾ ਵਿਚਾਰ ਪੰਦਰਾਂ ਦੇ ਪੰਦਰਾਂ ਲੈ ਜਾਓ।
ਸੁੱਕੇ ਇੱਕੋ ਹੀ ਦੱਸ ਵੀ
ਵੇਚੀ ਕੋਈ ਨਹੀਂ, ਵੇਚੀ ਕੋਈ ਨਹੀਂ।
ਕੀ ਹੋ ਗਿਆ?
ਤਾਂ ਗਾਣਾ ਇਹ ਬਾਠਾ ਗਾ ਗੱਡ ਹੈ।
ਸਤਾਰਾਂ ਹਜ਼ਾਰ ਹੀ ਦੇ, ਇੱਕ ਨਾ ਦੋ ਨਿਬੜਿਆ ਕੰਮ ਬਸ।
ਸਹੀ ਆ, ਦੇ ਯਾਰ, ਸਹੀ ਆ, ਸਿੱਧਾ
ਮੈਂ ਨਾ ਸੌ ਨਾ ਪੰਜਾਹ ਹਜ਼ਾਰ ਪਾਉਂਦਾ ਨਹੀਂ।
ਨਹੀਂ ਬਾਈ ਯਾਰ, ਬੱਕਰੀ ਵੇਖ।
ਦੋ ਹਜ਼ਾਰ ਰੁਪਇਆ ਵਾਧਾ ਹੁੰਦਾ
ਨਹੀਂ ਇਕੱਠੇ ਹੀ ਆ ਦੋ ਹਜ਼ਾਰ ਬਾਜਵਾ ਠੋਕਤਾ।
ਨਹੀਂ ਨਹੀਂ, ਮੈਂ ਤਾਂ ਗੱਲ ਸੁਣਾ, ਮੈਂ ਤਾਂ ਸਿਰੇ ਹੀ ਕਰ ਦੂੰ ਮੁੜ ਕੇ, ਇਹ ਮੈਂ ਕਦੇ ਨਹੀਂ
ਬੋਲ। ਇਹ ਆਪਣੇ ਖਰੀਦੀ ਰਹਿਣਾ, ਆਪਾਂ ਆਪਦੇ ਘਰੋਂ ਕੱਢ ਕੇ ਲੈਂਦੇ, ਸਾਨੂੰ ਪਤਾ ਜ਼ਿਆਦਾ ਕੁਆਲਿਟੀ ਦਾ ਬੱਚਾ ਵੀ ਆਪਣੇ ਕੋਲ ਬੱਕਰਾ ਤੂੰ ਵੇਖਾ, ਤੂੰ ਘਰੇ ਗਿਆ।
ਜਾਤ ਕੁਆਲਿਟੀ ਕਰਕੇ ਅਗਲਾ ਲੈਂਦਾ, ਮਾੜੀ ਹੁੰਦੀ ਤਾਂ ਅਗਲੇ ਨੇ।
ਆਪਾਂ ਨਹੀਂ ਆਪਾਂ ਵੀਰੇ ਦੋ ਹਜ਼ਾਰ ਸਿੱਧਾ, ਮੈਂ ਤਾਂ ਪੰਜ ਸੌ ਸਿੱਧਾ।
ਯਾਰ ਸਾਢੇ ਸਤਾਰਾਂ ਦੇ ਯਾਰ,
ਚਾਰ ਦਿਨ ਗਲਤੀ ਮੇਰੀ ਫੁੱਲ ਗਰੰਟੀ, ਦੋ ਦਿਨ ਕਰਕੇ ਲੋਕ ਆਪਣੇ ਨਾਲ ਦੇ ਮੇਰੇ ਘਰੇ ਛੱਡੇ ਧੂੜਕੋਟ, ਮੇਰਾ ਪਿੰਡ, ਐਡਰੈਸ ਲੈ।
ਸਾਢੇ ਸਤਾਰਾਂ ਦੇ,
ਬਸ ਠੀਕ ਆ ਯਾਰ, ਸਾਢੇ
ਨਹੀਂ, ਉਹ ਤਾਂ ਯਾਰ ਜਾਨ
ਨਹੀਂ, ਆਪਾਂ ਨਾ
ਸਤਾਰਾਂ ਦੇ।
ਸਾਢੇ ਸਤਾਰਾਂ ਦੇ ਯਾਰ।
ਨਹੀਂ ਹੋਣੀ ਨਹੀਂ ਯਾਰ।
ਹਾਂ
ਬਾਈ ਦਾ ਸੌਦਾ ਪਤਾ ਲੱਗਣਾ ਅੜ ਗਿਆ
ਸਾਢੇ ਸਤਾਰਾਂ ਕਹਿੰਦਾ ਯਾਰ।
ਯਾਰ ਆਪਾਂ ਦੋ ਸਾ ਪੱਚੀ ਸੌ ਟੋਕਾ ਸਿੱਧਾ ਹੀ, ਮੈਂ ਤਾਂ ਮੈਂ ਕਦਰ ਛੱਡੀ ਨਹੀਂ ਕੁਛ।
ਬਾਦਸ਼ਾਹ ਦੇ ਦੂਗਾ ਕਿ ਰੱਖ ਲੂ ਬਸ ਉਹਦੀ ਮਰਜ਼ੀ।
ਫੜੀ ਮਾੜਾ ਜਿਹਾ
ਲਾ ਲਾ ਲਾ
ਆਹ ਤਾਂ ਮਾੜਾ ਬਾਈ ਲਾਈ ਦਿੰਦਾ।
ਉਹ ਕਰਨੇ ਉਹਨਾਂ ਕਰ ਯਾਰ, ਸਹੀ ਕਰ ਯਾਰ।
ਚਰਨਿਆ ਦੇ ਸਾਈ ਚਰਨਿਆ ਓਏ, ਕੋਈ ਨਾ।
ਕੀ ਆ ਲਿਆ
ਉਹ ਕੋਈ ਨਾ, ਸਤਾਰਾਂ ਸਾਢੇ ਸਤਾਰਾਂ ਗਿਆ ਯਾਰ।
ਆਓ
ਲਿਆ
ਸਾਢੇ ਸਤਾਰਾਂ
ਬੜ
ਬੱਕਰੀ ਲਿਆ,
ਹੁਣ ਮਰਜ਼ੀ ਚਰਨੇ ਦੀ ਆ, ਲਵੇ ਨਾ ਲਵੇ।
ਆ ਜਾ
ਗੱਲ ਸੁਣ। ਹਾਂ, ਲਿਆ ਦੱਸ ਦੇ, ਕੋਈ ਗੱਲ ਨਹੀਂ, ਦੱਸ ਦੇ।
ਲਿਆ ਬੱਕਰੀ ਲਿਆ ਫੜ ਕੇ ਉਹਦਾ
ਬੱਕਰੀ ਦਾ ਲਿਆਓ,
ਲਿਆ ਉਧਰ ਗਈ।
ਉਹ ਵੇ ਉਹ
ਉਹ ਕੰਮ ਨਾ ਕਰ ਤੂੰ ਯਾਰ।
ਸੁੱਖੇ ਯਾਰ, ਜਾਇਜ਼ ਦੱਸ ਦੇ ਯਾਰ, ਰੋਟੀ ਛੱਡ ਕੇ ਯਾਰ ਗਾਹਕ ਤੋਂ
ਜਾਇਜ਼ ਦੱਸ ਦੇ ਤੂੰ ਘੱਟ ਦੇਣੀ।
ਪੱਚੀ ਚ ਮਾਨਤਾ ਨਹੀਂ ਕਰੂੰਗਾ ਬਾਈ, ਪੱਚੀ ਚ ਮਾਨਤਾ ਨਹੀਂ ਹੋਣੀ
ਹੈ।
ਬਾਈ, ਕਰੜਾ ਪੱਚੀ ਦਾ ਯਾਰ ਬਾਈ ਯਾਰ
ਬਾਈ। ਬੱਕਰੀ ਘੋੜੇ ਤੇ ਤਿੰਨ ਦਿਨ ਖੜ ਜਾ, ਦੋ ਦਿਨ, ਅੱਜ ਦੀ ਮੰਡੀ ਖੜ ਜਾ, ਤੇਰੇ ਬਾਜਵੇ ਦੀ
ਵੀਹ ਤੋਂ ਥੱਲੇ ਉਤਰਿਆ ਯਾਰ।
ਵੀਹ ਤੋਂ ਥੱਲੇ ਦਸ ਹਜ਼ਾਰ ਦੇ ਦੇਣੀ ਆ।
ਮੰਡੀ ਵੀਹ ਤੋਂ ਥੱਲੇ ਵਾਲੇ ਤੇ ਗੱਲ ਹੀ ਨਾ ਕਰ ਬੱਕਰੀ। ਚਾਰ ਲੈ ਕੇ ਆਉਣੇ ਹੁੰਦੀ ਮੰਡੀ ਅੱਜ ਹੀ ਇੱਕ।
ਆਲਾ ਤੈਨੂੰ ਸਤਾਰਾਂ ਲਾਇਆ ਸੀਗਾ, ਆਪਾਂ ਕੱਚੀ ਵੀ ਨਹੀਂ ਗੱਲ ਕਰਦੇ। ਆਲਾ ਫੜ, ਅਠਾਰਾਂ ਹਜ਼ਾਰ ਦੀ ਹੋ ਗਈ।
ਨਹੀਂ ਦੇਣੀ, ਮੈਂ ਕਿਹਾ ਵੀਹ ਤੋਂ ਉੱਤੇ
ਗੋਪੀ ਖੱਟਾ ਹੀ।
ਉਹ ਨਹੀਂ ਠੀਕ ਹੈ ਫਿਰ ਆਪਾਂ
ਦੇਣੀ ਬੱਕਰੀ ਲੈ। ਨਹੀਂ ਨਹੀਂ,
ਉਹ ਫਿਰ ਜਦੋਂ ਵੀਹ ਤੋਂ ਆਂਦਾ ਮੈਂ ਥੱਲੇ ਨਹੀਂ ਉਤਰਦਾ।
ਰਾਤਾਂ ਨਹੀਂ ਪਾਉਂਦੀ ਤੇਈ ਹਜ਼ਾਰ ਤੋਂ ਘੱਟ ਨਹੀਂ ਦੇਣੀ।
ਮੈਥੋਂ ਲੈ ਲਈਏ।
ਬਾਜਵਾ ਸਾਹਿਬ ਦੀ ਬ- ਮੰਡੀ ਤੇ ਬੱਕਰੇ ਚਾਰ ਲੈ ਕੇ ਆਉਣੇ ਮੈਂ ਪਰਸੋਂ ਬੱਕਰੀ ਨੂੰ ਦੋ ਦਿਨਾਂ ਸੂਪਣਾ ਬੱਕਰੀ ਆਪਣੀ।
ਉਹ ਕੋਈ ਨਹੀਂ, ਬੱਕਰੀ ਵੀ ਆ ਚੀਜ਼ ਆ।
ਵੇਚਾਂਗੇ ਪੱਚੀ ਤੋਂ ਬਾਅਦ, ਪੱਚੀ ਤੋਂ ਬਾਹਰ
ਸਹੀ ਆ।
ਇਹ ਨਹੀਂ ਪਤਾ ਬੱਚੇ ਤਿੰਨ ਦੇਵੇ ਭੈਣ ਜੀ ਬੱਕਰੀ ਸਹੀ ਦਾ।
ਵੇਚਣੀ ਬੱਕਰੀ ਆ ਬਾਈ। ਤੇ ਦੇਊਗੀ ਤਿੰਨ ਬਾਈ, ਹਜੇ ਤਾਂ ਸੋਣਾ।
ਉਹ ਤਾਂ ਪੰਜ ਨਾ ਦੇ ਕਿਤੇ ਸਾਲਾ ਕਾਲ ਜੋਗਾ ਇਹ।
ਨਹੀਂ ਨਹੀਂ, ਤਿੰਨ
ਰਾਤ ਨੂੰ
ਹਾਂ, ਇਹ ਵੀ ਠੀਕ ਆ, ਪੰਜ ਵੀ ਦੇ ਸਕਦੀ ਹੈ।
ਉਹ ਹੋ ਗਈ ਬਸ ਹੁਣ।
ਉਹ ਨਹੀਂ ਨਹੀਂ ਯਾਰ, ਨਹੀਂ ਨਹੀਂ, ਉਹ ਨਹੀਂ ਨਹੀਂ, ਲਿਖਾਈ ਲਿਖੂਈ ਦਾ ਚੱਕਰ ਹੀ ਨਹੀਂ, ਲਿਖਾਈ ਤਾਂ ਮੈਂ
ਸਹੀ ਅਠਾਰਾਂ ਹਜ਼ਾਰ ਦੀ ਲਿਖਾਈ ਉਹ ਕਰਾ ਦੂ। ਹੋਰ ਫਿਰ ਕਿੰਨੇ ਲਾਸਟ, ਕਿੰਨੇ ਕਿੰਨਾ ਲਾਸਟ ਦਾ?
ਤੇਈ ਹਜ਼ਾਰ ਦੀ ਲੈ ਜਾ ਬਸ ਯਾਰ।
ਉਤਰਿਆ ਥੱਲੇ ਵੀਹ ਤੋਂ ਯਾਰ ਜੇ ਵੇਚਦੀ ਆ।
ਨਹੀਂ, ਵੀਹ ਤੋਂ ਥੱਲੇ ਭਾਵੇਂ ਹੋਣੀ ਨਹੀਂ।
ਆਲਾ ਦੇਣੀ ਦਾ ਹੈ ਨਹੀਂ, ਆਲਾ ਫੜ।
ਲੈ ਦੱਸ।
ਸਾਢੇ ਅਠਾਰਾਂ ਹਜ਼ਾਰ ਦੀ ਹੋ ਗਈ ਜਾ।
ਉਹ ਮੈਂ ਕਿਹਾ ਬਾਈ ਵੀਹ ਤੋਂ ਉੱਤੇ ਬਾਈ ਹਜ਼ਾਰ ਕਿੰਨੇ ਦੀ?
ਉਹ ਜਾ ਸਹੀ ਆ।
ਬਾਈ
ਉਹ ਬਸ ਹੋ ਗਈ ਯਾਰ,
ਸਾਢੇ ਅਠਾਰਾਂ ਦੀ।
ਉਹ ਨਹੀਂ ਨਹੀਂ ਨਹੀਂ, ਮੈਂ ਕਿਹਾ ਲੈ
ਯਾਰ ਗੱਲ ਸੁਣ ਲੈ, ਸੁੱਖਾ ਕੁਛ ਨਹੀਂ ਕਹਿੰਦੇ, ਮੈਂ ਕਹਿ
ਨਹੀਂ ਯਾਰ,
ਉਹ ਤਾਂ ਕਹਿ ਦੇ ਤੂੰ।
ਦੇ ਬਾਈ ਹਜ਼ਾਰ ਨੂੰ ਬੱਕਰੀ ਫੜਾ ਦੇ, ਤੇਰਾ ਮਾਣਾ ਤਾਂ ਯਾਰ ਕਹਿ ਤਾ ਮੈਂ
ਹਾਂ, ਉਹ ਨਹੀਂ ਬਾਈ ਯਾਰ,
ਚਲੋ ਫੇਰ
ਬਸ ਯਾਰ ਜਿਹੜੀ
ਕਿਉਂ ਬੱਕਰੀ ਤੂੰ ਐਂ ਵੇਖ
ਠੀਕ।
ਗੱਲ ਮੈਂ ਕਹਿ ਤੀ ਕਹਿ ਤੀ ਬਸ ਯਾਰ ਤੁਹਾਡਾ ਮਾਣਾ।
ਲੈ। ਨਹੀਂ ਬਾਈ ਯਾਰ, ਬੱਕਰੀ
ਕੀ ਕਸਰਾ ਹੁਣ ਯਾਰ, ਹੁਣ ਜੇ ਮੈਂ
ਚਲੋ ਕੋਈ ਨੀ।
ਨਹੀਂ
ਹਾਂ ਨਹੀਂ ਮੈਂ ਕਹਿ
ਨਾ
ਨਹੀਂ ਬਾਈ,
ਉਹ ਲਿਖਾਈ ਇਹਨਾਂ ਨੂੰ ਪਾ ਦਿੰਨੇ ਆ ਯਾਰ,
ਬਸ ਜਿਹੜੀ ਗੱਲ ਕਹਿ ਤੀ ਮੈਂ ਯਾਰ।
ਆਪਾਂ ਸਿਰਾ ਲਾਤਾ ਕੰਮ ਦਾ।
ਲਿਖਾਈ ਉਹ ਤੂੰ ਕਰਾ ਦਿੰਦੇ ਆ ਸਾਢੇ ਅਠਾਰਾਂ ਹਜ਼ਾਰ ਦਾ।
ਸੰਭਾਲੀ ਮੈਂ ਕੋਈ ਬੱਕਰੀ ਸੰਭਾਲ ਕੇ ਬੱਕਰੀ। ਉਹ ਨਹੀਂ ਹੋਣੀ ਨਹੀਂ ਤਾਂ ਆਪਾਂ ਵੀਹ ਤੋਂ ਉੱਤੇ ਬੱਕਰੀ ਦੇਣੀ ਬਾਈ ਹਜ਼ਾਰ।
ਉਹ ਵੀ ਗਾਂ ਬਦੇ ਵੇਚਣੀ ਹਜ਼ਾਰ ਰੁਪਏ ਉਹਦੇ ਬਣਨੇ
ਉਹਨੇ ਵੀ
ਉਹ ਬੱਕਰੀ ਨੂੰ ਚਾਰ
ਆ।
ਵੇਚਣੀ ਆ, ਦੋ ਰੁਪਈਏ ਉਹਨੇ ਵੀ ਲੈਣੇ ਆ।
ਰੁਪਏ ਛੱਡ ਕੇ ਦਿੰਨਾ, ਬੱਕਰੀ ਮੈਨੂੰ ਪਤਾ ਪੱਚੀ ਹਜ਼ਾਰ ਦੀ ਆ।
ਬੱਕਰੀ ਦਾ ਹੈਗੀ ਆ।
ਮੈਂ ਇੰਨਾ ਚਿਰ ਸੰਭਾਲ ਲਈ, ਦੋ ਦਿਨ ਹੋਰ ਸੰਭਾਲ ਲੂੰਗਾ, ਦਿਨ ਤਾਂ ਦੋ ਦਿਨਾਂ ਦੀ ਗੱਲ ਆ। ਫੇਰ
ਚਲੋ
ਨਹੀਂ ਕੋਈ ਨਹੀਂ ਬਾਈ, ਆਪਣਾ ਕਿਹੜਾ ਗੁੱਸਾ ਪਿਆ। ਪੁੱਛੋ ਵੇਖ ਬੱਕਰੀ ਤੋੜ ਕੇ
ਉਹ ਚੱਲਦਾ ਮਾੜਾ ਉਹ
ਉਹ ਮੀਆਂ ਤਾਂ ਨਹੀਂ ਮੈਂ
ਚੱਲਦਾ ਚੱਲਦਾ, ਉਹ ਦੱਬ ਦਾਂਗੇ।
ਦੇ ਦੇ ਆ ਬਾਈ।
ਨਹੀਂ ਗੋਪੀ ਯਾਰ,
ਉਹ ਗਣ
ਉਹ ਖੜ ਜਾ ਕਰਦਾ ਯਾਰ ਕੋਲੇ ਫੜ।
ਮੈਂ ਤੈਨੂੰ ਸਾਢੇ ਨੌ ਹੀ ਕਹਿ ਤਾ, ਮੈਂ ਚੱਲ ਸਾਢੇ ਨੌ ਹੀ ਲੈ ਆ ਯਾਰ।
ਗੱਡੀ ਚ ਗਾ ਨੌ ਕਹਿ ਕੇ ਹੁਣ ਸਾਢੇ ਨੌ ਤੇ ਆ।
ਮੈਂ ਕਿਹਾ ਕੋਈ ਨਹੀਂ, ਤੈਨੂੰ ਆਏ ਆਪ ਹੀ ਕਹੀ ਜਾਂਦੇ ਗੇ,
ਮੈਂ ਦਸ ਆਖਿਆ ਤੈਨੂੰ।
ਓ ਯਾਰ ਬਾਬਾ ਚੁੱਪ ਕਰ ਜਾ ਹੁਣ, ਗਾਲ ਗੂਲ ਨਾ ਕੱਢ ਦੀ।
ਤੈਨੂੰ ਪਤਾ ਬਾਹਰਲੇ ਹੀ ਕਹੀ ਜਾਂਦੇ ਰਹਿੰਦੇ ਆ।
ਬਾਂਹ ਬਾਂਹ ਕਰੀ ਜਾਂਦੀ। ਮੈਂ ਉਹਨੂੰ ਪੁੱਛਿਆ ਕੱਲ ਆ ਸੂਰੇ ਵਾਲੇ ਤੋਂ ਲਈ ਆ,
ਇਹਦੀ ਬਾਈ ਸੀਗੀ ਲਗਾਈ।
ਆਪੋ ਆਪਣੀ ਹੋ ਗਈ ਲਿਖਾਈ, ਆਪੋ ਆਪਣੀ ਹੋ ਗਈ ਲਿਖਾਈ,
ਲਿਖਾਈ ਵੀ ਵਿੱਤ ਪਾਈ ਜਾਂਦੇ ਹੈਗੇ।
ਖੁਸ਼ ਹੋ ਕੇ ਦੇ ਦੇ
ਕਿੰਨੇ ਕਿੰਨੇ
ਬਸ ਠੀਕ ਆ।
ਯਾਰ ਫਿਰ ਪੈ।
ਨੌ ਹਜ਼ਾਰ ਰੁਪਇਆ ਆਪੋ ਆਪਣੀ ਲਿਖਾਈ ਹੋ ਗਈ।
ਉਹ ਨਹੀਂ
ਆਪੋ ਆਪਣੀ ਕਰ ਤੂੰ।
ਉਹ ਤਾਂ ਯਾਰ ਮੰਨ ਲਿਖਾਈ
ਚੱਲ ਸਹੀ ਹੈ।
ਚੱਲ ਯਾਰ,
ਕਰਾ ਲਾ ਯਾਰ, ਲੈ ਜਾ।
ਚੱਲ ਜਾ ਹੋ ਗਈ ਯਾਰ,
ਨਹੀਂ ਯਾਰ, ਨਹੀਂ
ਓ ਨਹੀਂ ਯਾਰ, ਐਵੇਂ ਮੁੜ ਕੇ ਫੇਰ
ਜਾ ਕਰਾ ਦੂੰ
ਬੱਕਰੀ ਕਰੀ ਲਵੇ।
ਕਿਉਂ ਯਾਰ ਧੱਕਾ ਕਰੀ ਜਾਂਦੇ ਯਾਰ।
ਜਾ ਹੋ ਗਈ ਯਾਰ, ਬਸ ਠੀਕ ਆ ਯਾਰ, ਕੋਈ ਨਹੀਂ। ਉਹ ਮੇਰੀ ਤਾਂ ਸੁਣ ਲੈ।
ਉਹ ਬੱਕਰੀ ਤੂੰ ਜਾਂਦਾ ਹੀ ਪੜਾਇਆ ਪਏ ਤਾਂ ਵੀ ਪੈਸਿਆਂ ਦੀ ਆ।
ਪੈਸੇ ਦਿਓ, ਬੱਕਰੀ ਕੁਆਂਟਲ ਦੀ ਬੱਕਰੀ ਪਈ ਐ।
ਬਸ ਠੀਕ ਆ, ਲਾ ਯਾਰ, ਜਾ ਹੋ ਗਈ ਬਾ, ਲਿਖਾਈ ਕਰਾ ਦੂੰਗਾ।
ਲਾਓ ਵੀ ਬੱਕਰੀ
ਲਾਓ ਥੱਲੇ।
ਆਈ ਗਈ ਦਾ ਵੀ ਪਤਾ ਮੈਨੂੰ, ਆਪਾਂ ਠੀਕ ਆ ਵੀ ਭਰਾ ਭਰਾ ਬੰਦੇ ਆ ਆਪਾਂ।
ਉਹ ਕੋਈ ਨਹੀਂ ਆਈ ਗਿਆ ਨੂੰ ਫੇਰ ਕੀ ਹੈ, ਭੈਣ ਦੀ ਫੁੱਦੀ ਨੌ ਹਜ਼ਾਰ ਨਾਲ ਮਰ ਜੂ ਜਾਂ ਮਰ ਜੂ ਤਾਂ ਇਹ
ਉਹ ਗਾਲ ਨਾ ਕੱਢੀ, ਮੈਂ ਤੈਨੂੰ ਉਹ ਸੌ ਵਾਰੀ ਆਖਿਆ ਗਾਲ ਨਾ ਕੱਢਿਆ ਕਰ।
ਇਹ ਰਹਿੰਦੇ ਆ ਬੰਦ।
ਲਓ ਵੀ ਆਹ ਬੱਕਰੀ ਆ ਜਿਹੜੀ, ਕਿੰਨੇ ਦੀ ਹੋਈ ਬਾਈ ਇਹ? ਨੌ ਦੀ, ਪੂਰੇ ਨੌ ਦੀ ਹੋਈ ਆ ਤੇ ਲਿਖਾਈ ਬਾਈ ਨੇ ਦਿੱਤੀ ਆ।
ਤੈਨੂੰ ਤਾਂ ਮੈਂ ਲੱਗੀ ਆ ਗੱਲ। ਦੋਨੇ ਲੈ ਲਾ।
ਇੱਕ ਦੇ ਲਾਇਆ ਤਿੰਨ ਹਜ਼ਾਰ ਕਿਹਾ ਤਾਂ
ਉਹ ਨਹੀਂ ਯਾਰ,
ਉਹ ਨਹੀਂ ਆ ਕਾਲੀ
ਸਾਈ ਕੱਢ।
ਦੋਨੋਂ ਦਾ ਪੰਜ ਆਉਣ ਦੇ।
ਉਹ ਨਹੀਂ, ਨਹੀਂ ਲੱਗਦਾ।
ਨਹੀਂ,
ਲਿਆ
ਉਹ ਲਾ ਬੱਠ ਜੀ
ਲਿਆ ਆ ਸਿੱਧੇ।
ਉਹ ਨਹੀਂ, ਉਹ ਨਹੀਂ ਦੇਣੀ ਉਹਨੇ।
ਉਹ ਰਹਿੰਦਾ ਜਾ ਯਾਰ, ਮੈਂ ਕਰਦਾ ਗਾ, ਆ ਜਾ। ਇੱਕ ਦਾ ਦਾ ਬੱਤੀ ਸੌ ਦੀ ਹੋ ਗਈ।
ਮੈਂ ਤਾਂ ਪੱਚੀ ਤੇ ਲੱਗ ਗਿਆ।
ਨਹੀਂ ਯਾਰ ਦੇਣੀ ਨਹੀਂ, ਉਹ ਨਹੀਂ ਦੇਣੀ ਯਾਰ, ਫੜ।
ਲੈ ਉਹੀ ਕਰਦਾ ਹਾਂ, ਪਿੱਛੇ ਤੇ
ਉਹ ਨਹੀਂ ਵੇਚਣੀ ਨਹੀਂ ਅਸੀਂ।
ਲਾਸਟ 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 ਦਾ ਗੱਲ ਸੁਣ, ਲਾਸਟ ਦੱਸ ਦੇ ਯਾਰ।
ਉਹ ਨਹੀਂ ਵੇਚ, ਉਹ ਨਹੀਂ ਵੇਚਣੀ, ਨਹੀਂ, ਉਹ ਨਹੀਂ, ਨਹੀਂ ਨਹੀਂ
ਓ ਪੈਂਤੀ ਸੌ ਦੀ ਹੋ ਗਈ ਯਾਰ, ਜਾ ਜਾ ਫੜਾ ਪਰੇ ਪੈਸੇ।
ਹੋ ਗਈ ਪੈਂਤੀ
ਯਾਰ, ਸਾਡੀ ਵੇਖਦੀ ਹੈ ਪਿਆ, ਉਹ ਵੇਖੂਗੀ ਸਾਡੀ ਯਾਰ।
ਪੈਂਤੀ ਸੌ ਦੀ ਹੋ ਗਈ ਮੇਰਾ।
ਵੇਚਣੀ
ਓ ਕੋਨੀ ਹੈਗੀ ਆ ਯਾਰ।
ਉਹ ਪੈਂਤੀ ਸੌ ਦੀ ਹੋ ਗਈ ਸਿੰਘਾਂ ਵਾਲੀ
ਉਹ ਨਹੀਂ, ਸਿੰਘ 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 ਇਹ ਸਾਡੀ ਵੇਖਦੀ ਹੈ।
ਉਹ ਸਿੰਘਾ, ਅੱਛਾ ਉਹ ਬੱਕਰਾ, ਬੱਕਰਾ ਸਿੰਘਾਂ ਵਾਲਾ।
ਓਏ ਆ ਤੇ ਫੋਨ ਤੇ ਗੱਲ ਕਰ ਲਾ ਹੁਣੇ ਵੇਖਦੀ।
ਪੈਂਤੀ ਸੌ ਦੀ ਕਿੰਨੇ ਦੀ ਹੁੰਦੀ ਆ?
ਲਾ ਦੇ ਲਾ ਦੇ ਲਾ ਦੇ।
ਉਹ ਨਹੀਂ ਨਾ, ਉਹ ਨਹੀਂ, ਉਹ ਉਹ ਨਹੀਂ, ਨਹੀਂ।
ਉਹ ਗੱਲ ਵੀ ਸੁਣ ਮੇਰਾ।
ਓ ਗਿਣ ਪੈਸੇ ਯਾਰ, ਓ ਪੈਸੇ ਗਿਣ।
ਕੀ ਹੋ ਗਿਆ?
ਓ ਨਹੀਂ ਨਹੀਂ ਨਹੀਂ, ਇਹਨੂੰ ਨਹੀਂ। ਓ ਤੂੰ ਆ ਰੇ, ਤੂੰ ਆ।
ਨਹੀਂ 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 ਨਹੀਂ, ਰਹਿਣ ਦੇ ਬਸ ਮੈਂ।
ਚਾਰ ਹਜ਼ਾਰ ਦੀ।
ਓਏ ਉਂਗਲ ਨਾ ਤੋੜੀ ਯਾਰ, ਨਾ।
ਉਹ ਨਾ ਮੇਰੀ ਹੈ।
ਉਹ ਨਹੀਂ, ਉਹ ਨਹੀਂ,
ਉਹ ਖੜ, ਉਹ ਚੁੱਪ ਹੈ।
ਓ ਯਾਰ ਗਰੀਬ ਬੰਦੇ, ਇਹਨਾਂ ਨੂੰ ਵੀ ਰੋਟੀ ਛੱਡਣੀ ਆ।
ਮੇਰੇ ਹੱਥ
ਆਪੋ ਆਪਣੀ ਹੋ ਗਈ ਚਾਰ ਹਜ਼ਾਰ।
ਓ ਤੈਨੂੰ ਬੱਕਰਾ, ਓ ਬੱਕਰਾ ਤੈਨੂੰ ਬਚ ਹੀ ਜਾਣਾ।
ਬੱਕਰਾ ਬਾੜੜੀ ਕਰੇ
ਐ ਹੈ ਊਂ ਲਈ ਰਿਹਾ।
ਉਹ ਖੜ ਜਾ ਹੁਣ ਉੱਥੇ।
ਲੈ ਲੈ
ਰੋਟੀ ਖਾਧੀ ਇੱਥੇ ਅਸੀਂ, ਸ਼ਾਮ ਦੀ ਮੇਰੇ ਕੋਲ ਖਾ ਲਿਓ।
ਹਾਂ ਠੀਕ ਆ।
ਥੋੜਾ ਉਹ ਲੈ ਗਿਆ।
ਪੈਂਤੀ ਸੌ ਲਿਖਾਈ ਮੇਰੀ ਆ।
ਹਾਂ,
ਚਾਰ ਹਜ਼ਾਰ ਦੀ ਹੋ ਗਈ,
ਓ ਲੈ ਗਿਆ ਪੱਟ ਤਾਂ।
ਬਸ
ਪੜ ਤੇ ਲੈ ਗਿਆ ਉਹਦੇ।
ਉਹ ਨਹੀਂ ਬਾ ਫੜ ਲੈ ਪੱਟ
ਛੱਡ ਪੱਟ ਦਾ
ਚਾਰ
ਓ ਕਿਉਂ ਫੜ ਲਿਆ ਯਾਰ, ਪੈਸੇ ਲੈ ਗਿਆ ਤੂੰ?
ਉਹ ਨਹੀਂ ਲੈਣੇ ਯਾਰ, ਫੜ ਲੈ।
ਤੂੰ ਚਾਰ ਹਜ਼ਾਰ ਰੁਪਇਆ ਗਿਣ ਲੈ।
ਲਿਖਾਈ ਇਹਨਾਂ ਦੀ।
ਉਹ ਨਹੀਂ, ਉਹ ਨਹੀਂ ਨਹੀਂ,
ਫੜ ਚਾਰ ਹਜ਼ਾਰ
ਪਕੜ ਪੱਟ ਯਾਰ।
ਓ ਨਹੀਂ ਯਾਰ,
ਬਸ ਠੀਕ ਆ, ਹੋ ਗਈ, ਹੋ ਗਈ।
ਫੜ, ਹੋ ਗਈ, ਫੜ ਲਿਖਾਈ ਨਾ ਹਜ਼ਾਰ ਦੀ ਇਹਨਾਂ ਦੀ, ਫੜਿਆ ਚਾਰ ਹਜ਼ਾਰ ਦੀ।
ਆਪੇ ਫੜਨਗੇ, ਕੋਈ ਮਰਜ਼ੀ ਫੜੇ।
ਇਹ ਤਾਂ ਦੇਣੇ ਹੁਣ ਤਾਂ ਐ ਗੱਲ ਬਣਦੀ ਆ ਕਿਤੇ?
ਵੇਖੀ
ਤਿੰਨ
ਅੱਠ ਮੈਂ ਲਈ ਆ ਬਾਈ, ਮੇਰੇ ਨਾਂ ਤੇ ਲਿਖ ਦੇ।
ਆਹੋ, ਪੈਸਾ ਦਾ
ਬਈ
ਨਾ
ਪੁੱਛ ਕੀ ਹੈ,
ਪੈਸੇ ਦੇਈ ਜਾਂਦਾ।
ਦੀ ਪਰਚੀ ਦਿਖਾ ਲੈ ਨਾ ਨੂੰ।
ਪੈਸੇ ਦੇ ਜਾਂਦਾ, ਪੈਸੇ ਮੈਂ ਵੀ ਤਾਂ ਫੇਰ ਯਾਰ।
ਸੌਦਾ ਕਿਹਦਾ ਚੱਲਦਾ ਪਹਿਲਾਂ ਦੱਸ।
ਸੌਦਾ
ਨਕਾਤ ਨਾ ਨਾ ਹੋਇਆ ਕਰੋ ਯਾਰ ਤੁਸੀਂ, ਕਦੇ ਆਹ ਨਕਾਤ ਹੋ ਜਾਂਦੇ ਕਦੇ
ਨਾ ਨਾ,
ਸੌਦਾ ਕਿਹਦਾ?
ਤੂੰ।
ਇਹਨਾਂ ਨੇ
ਅਸੀਂ ਤਾਂ
ਖੜ ਜਾ, ਖੜ ਜਾ।
ਲਿਖਾਈ ਤੇਰੀ ਆ।
ਤੇਰੇ ਹੱਕ 'ਚ ਸੀ, ਤੈਨੂੰ ਪਾਠੀ ਤੈਨੂੰ ਚੁਕਾਈ ਆ।
ਤੇ ਪੈਸੇ ਤਾਂ ਮੈਂ ਲਾਈ ਆ।
ਸੌਦਾ ਕਿਹਦਾ?
ਮੇਰਾ
ਮੇਰਾ ਇਹਨੂੰ ਪੁੱਛ, ਇਹਨੂੰ ਪੁੱਛ,
ਬੋਲੀ ਕਰਾਓ, ਬੋਲੀ ਕਰਾਓ, ਬੋਲੀ ਕਰਾਓ, ਬੋਲੀ ਕਰਾਓ, ਰੌਲਾ ਨਹੀਂ, ਬੋਲੀ ਕਰਾਓ, ਜਿਹੜਾ ਮਰਜ਼ੀ ਲਾਓ,
ਬੋਲੀ ਕਰਾਓ, ਕਰਾਓ ਬੋਲੀ ਚਾਰ ਹਜ਼ਾਰ ਇਹਦਾ ਲਾ ਵੱਧ
ਕਰਾ ਲੈ ਬੋਲੀ।
ਇਹਦਾ ਵੱਧ ਗਿਆ।
ਕਰਾਓ ਬੋਲੀ।
ਤੇ ਫੇਰ
ਚੱਲ ਦੇ ਫਿਰ ਹੁਣ ਪੈਸੇ।
ਫੜਾ
ਦੇ ਪੈਸੇ।
ਗੱਲ ਹੈਗੀ
ਓ ਯਾਰ
ਮੇਰੇ ਜੀ ਦੀ ਗੱਲ ਹੋਈ ਆ, ਬੋਲੀ ਕਰਾਓ।
ਫੜਨ ਲਿਖਾਈ ਥੋੜੀ ਕੀਤੀ ਵੀ ਆ, ਖੜਾ
ਤਾਂ
ਨਾ ਜਾ ਦੀ ਯਾਰ, ਆ ਸੌਦਾ ਕਰੀ।
ਲਿਖਾਈ ਇਹਨਾਂ ਦੀ ਆ।
ਲਿਖਾਈ ਤੇਰੀ ਆ ਚਾਰ ਹਜ਼ਾਰ ਦੀ।
ਸਾਈ ਮੈਂ ਮੈਂ ਸੌਦਾ ਕਰਦਾ ਨਹੀਂ।
ਉਹ ਤੇਰਾ ਹੀ ਹੋਇਆ ਭਰਾ।
ਚੱਲ ਦੇ ਪੈਸੇ ਦੇ, ਲਿਖਾਈ ਕਰਾ ਦੋ ਸੌ ਰੁਪਿਆ ਇੱਧਰ ਦੇ,
ਦੇ ਉਹਨੂੰ ਬਾਈਆਂ ਨੂੰ ਪੈਸੇ।
ਨਾ ਕੀ ਲਿਖਾਈ ਫੜਾਈ ਬੈਠਾ।
ਜਿਹੜਾ ਕੋਈ ਮਰਜ਼ੀ ਲਿਖ ਦੇ ਯਾਰ।
ਲੈ ਇਹਨੂੰ ਸਹੀ ਦੇ ਸਹੀ ਦੀ ਤੈਨੂੰ ਪਤਾ ਕਿੰਨੇ ਦਾ ਪੈਸਾ ਲੈ ਨਫੇ ਲੈ।
ਉਹ ਜਾ ਯਾਰ ਬਈ, ਐ ਨਹੀਂ ਹੁੰਦਾ ਯਾਰ,
ਉਹ ਭਰਾਵਾ ਸੱਖ ਦੀ ਦੇਣੀ ਆ ਕਿਸੇ ਨੂੰ
ਐਵੇਂ ਨਫੇ ਨਾਲ ਲਾਈ ਯਾਰ।
ਓਏ
ਚੱਲ ਦੋ ਸੌ ਨਫਾ ਦਵਾ ਦੇ।
ਦੇਣੀ ਹੈ।
ਅੱਛਾ, ਕਿਹੜੀ ਪੰਜ ਹਜ਼ਾਰ ਦੀ ਕੋ- ਮੈਂ ਸੌ ਕਹਣਾ ਤੂੰ ਮੇਰੇ ਗਿਆ ਦਵਾਤੀ ਮੱਲੋ ਮੱਲੀ ਯਾਰ।
ਓ ਨਾਂ ਤਾਂ ਦੱਸ ਦੇ ਆਪਦਾ।
ਉਹ ਦੋ ਦਿਨਾਂ ਕੀ ਬਣਦਾ ਹੈ? ਲੈ ਤੇਰੇ, ਲੈ ਤੇਰੇ ਲਾਟੀ ਲਿਖ ਲੈ
ਇਹਦਾ ਕੀ ਬੰਦਾ ਲਾ ਯਾਰ। ਭੋਮੇ ਲਾਓ ਬੋਲੀ ਯਾਰ।
ਪਤਾ ਹੋਇਆ ਚਾਰ ਹਜ਼ਾਰ ਦੀ ਲਿਖਾਈ ਵੀ ਦਿੱਤੀ ਆ, ਬਿਆਲੀ ਸੌ ਚ ਪੈ ਗਈ ਆ।
ਓ ਭੋਮੇ ਉਹ ਬੋਲੀ ਲਾ ਲਓ ਬੋਲੀ ਲਾ ਲਈਏ, ਖੜਦਾ
ਵੇਖਿਆ ਪੰਤਰਾ?
ਜੀ ਲਾ ਲੈਣੀ ਜੀ ਲਾ ਲੈਣੀ ਸਿੱਧੇ
ਲਾਸਟ ਜਮਾ ਇੱਕ ਦਾ
ਚਾਰ ਲਿਖਾਈ ਮੈਂ ਕਰਾ ਦੂੰਗਾ ਉਹਦਾ ਚਾਰ ਦਾ।
ਯਾਰ।
ਮੈਂ ਤੈਨੂੰ ਇੱਕ ਹੀ ਕਹਿੰਦਾ, ਉਹ ਕਹਿੰਦੇ ਪੱਚੀ ਸੌ ਤਿੰਨ ਦਾ ਹੋ
ਤਾਂ ਤਾਂ ਬਸ ਅੱਗੇ ਨਹੀਂ ਜਾਂਦਾ ਰੱਖੀ ਨੇ ਨਹੀਂ
ਲੋ ਜਾ ਨਾ।
ਓਏ ਗੱਲ ਸੁਣ ਕੁੱਤਾ ਜੀ।
ਬਾ ਠੀਕ ਆ, ਚੱਲ ਯਾਰ।
ਓ ਕੋਨਾ ਬੱਕਰਾ ਕੋਨਾ,
ਉਹ ਨਾ ਸਹੀ ਹੈ, ਲਾ ਉਹ ਲਾ ਯਾਰ, ਲਾ ਯਾਰ।
ਓ ਲਾ ਲਾ ਹੁਣ ਫਿਰ ਤੂੰ
ਤਿੰਨ ਦਾ ਹੋ ਗਿਆ, ਜਾ ਭੱਜ ਜਾ।
ਓਏ ਗੱਲ ਸੁਣ ਓਏ।
ਚੱਕ, ਲਾ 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 ਦਵਾ ਲਾ।
ਤੂੰ ਤਰ ਵੇਖੋ, ਹੋ ਗਿਆ ਹੋ ਗਿਆ ਹੋ ਗਿਆ।
ਲਿਖਾਈ ਆਪੋ
ਮਾਰੋ ਨਾ ਯਾਰ, ਹਾਲ ਦਸ ਹੋ ਗਈ ਤੇਰਾ।
ਚੱਲ ਚੱਲ ਪਾ ਇੱਥੇ ਕੋਈ
ਉਹ ਲੈ ਅੜੀ ਜਾਂਦਾ ਸੀਗਾ ਹਜੇ।
ਜੱਕ
ਅੜੀ ਜਾਂਦਾ ਸੀ ਆ ਬੱਕਰਾ ਵਾਲਾ ਵਿਕ ਗਿਆ ਬੱਚਾ ਵੀ ਬਈ ਤਿੰਨ ਹਜ਼ਾਰ ਦਾ।
ਆ ਵੇ ਬਹਿ ਗਿਆ ਬੱਚ।
ਅਗਲਾ
ਚੱਕ ਬਈ, ਹੁਣ ਖੁਸ਼ ਆ ਤੂੰ?
ਮਾਰਾ ਖਾਤਾ ਪਤਾ ਖੋਜੀ ਆ, ਪੈਸੇ ਪੂਰੇ ਹੋਏ ਸਾਡੇ ਤਾਂ ਨਫਾ ਨੂੰ ਕਾਹਦੇ ਹੋ
ਤੂੰ ਖੁਸ਼ ਆ ਹੁਣ? ਓਏ ਚੱਲ ਕੁਛ ਨਹੀਂ ਹੁੰਦਾ।
ਉਹ ਤੂੰ ਦੇ ਦੇ ਨਾ।
ਉਹ ਖਾਤੇ 'ਚ ਮੈਂ ਪਾ ਦੇਣਾ ਤੇਰੇ।
ਭਰਾਵਾ ਮੈਂ ਤਾਂ ਉਹ ਭਰਾਵਾ ਬ- ਮੈਂ ਪੰਦਰਾਂ ਹਜ਼ਾਰ ਰੁਪਏ ਦੇਣਾ ਬੰਦੇ ਗੂਗਲ ਖਾਤੇ ਕਰਵਾਓ।
ਉਹ ਗੂਗਲ ਪੇ ਚੱਲਦਾ ਤੁਹਾਡੇ? ਗੂਗਲ ਪੇ ਚੱਲਦਾ।
ਉਹ ਤੂੰ ਪੈਸੇ ਫੜ ਲਏ ਐ ਪਰ।
ਪੈਸੇ ਨਹੀਂ ਭਾਈ, ਆਪਾਂ ਨਹੀਂ ਵੀ ਆਪਾਂ ਆਪਦੀ ਕਰੋ ਪੈਸੇ। ਮੈਂ ਪੰਦਰਾਂ ਹਜ਼ਾਰ ਰੁਪਏ ਬੰਦਾ ਘਰੇ ਬੈਠਾ।
ਸੱਜਣੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ ਪੀਬੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਗੇ ਇਹ ਮੰਡੀ ਬੁੱਧਵਾਰ ਲੱਗਦੀ ਹੁੰਦੀ ਸੀ ਤੇ ਹੁਣ bargari bakramandi ਸੋਮਵਾਰ ਦੀ ਕਰਤੀ ਆ। ਬਹੁਤ ਵਧੀਆ ਸੌਦੇ ਹੋਏ ਆ ਤੇ ਹੁਣ ਉਸ ਤੋਂ ਬਾਅਦ ਦੋ ਵਜੇ ਤੋਂ ਬਾਅਦ ਬੋਲੀ ਹੋਣੀ ਸ਼ੁਰੂ ਹੋ ਗਈ ਆ। ਬੋਲੀ ਚੱਲੂਗੀ, ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਵੀਡੀਓ ਨੂੰ ਮੇਰੇ ਵੀਰ ਬਣ ਕੇ ਸ਼ੇਅਰ ਕਰ ਦਿਓ। ਤੇ ਆਓ ਦੇਖਦੇ ਹਾਂ ਦੋਸਤੋ ਲਾਈਵ ਬੋਲੀ।
ਲਓ ਬਈ, ਇਹਦਾ ਹੀ ਰੱਖੋ ਜਿਹੜਾ ਬਾਈ ਫੜੀ ਖੜਾ। ਮੂੰਹ ਬਾਂਹ ਕਿਵੇਂ ਆ ਦੰਦੋ?
ਦਸ ਹਜ਼ਾਰ ਰੱਖੋ ਯਾਰ।
ਅੱਠ ਦੰਦ ਫਰੈਸ਼।
ਦਸ ਹਜ਼ਾਰ।
ਦਸ ਹਜ਼ਾਰ ਰੱਖ।
ਇੱਕ ਬੱਚਾ ਮਗਰ।
ਇੱਕ ਵਜੇ ਆਵੇ।
ਤੇ ਮੇਰੀ ਬੋਲੀ 'ਚ ਬੋਲ ਪਿਆ, ਦਸ ਤਾਂ ਮੇਰਾ।
ਕੋਈ ਨੀ, ਦਸ ਹਜ਼ਾਰ ਦੋ ਸੌ ਕਰ ਲਾ ਮੇਰਾ।
ਮੇਰਾ ਗਿਆਰਾਂ ਹੈ ਕਰ ਦੇਣੀ। ਹਾਂ।
ਗਿਆਰਾਂ ਹਜ਼ਾਰ ਜੀ।
ਹੋਰ ਦੱਸ ਕਿਆ?
ਗਿਆਰਾਂ ਹਜ਼ਾਰ ਬੋਲੋਗੇ।
ਦੋ ਸੌ ਬੋਲਾ।
ਗਿਆਰਾਂ ਹਜ਼ਾਰ ਦੋ ਸੌ।
ਤੰਬੂ ਥੋੜੇ ਆ,
ਹੂੰ
ਸਾਢੇ ਗਿਆਰਾਂ ਹਜ਼ਾਰ।
ਤੰਬੂ ਨਿਕਲ ਗਿਆ ਤੇਰੇ ਨਾਲ ਬੋਲੀ ਨਾ ਤਿੰਨ ਕੁ ਵਜੇ ਜਾਣਾ।
ਜਾਂਦੇ ਰਹੇ ਨਾ।
ਸਾਢੇ ਗਿਆਰਾਂ।
ਦੋ ਸੌ ਬੋਲਾ।
ਗਿਆਰਾਂ ਹਜ਼ਾਰ ਸੱਤ ਸੌ।
ਬਾਰਾਂ ਕਰ ਯਾਰ, ਪਰੇ ਯਾਰ।
ਬਾਰਾਂ ਹਜ਼ਾਰ ਜੀ। ਬਾਰਾਂ ਹਜ਼ਾਰ ਜੀ।
ਸੌ ਬੋਲਾ।
ਬਾਰਾਂ ਹਜ਼ਾਰ ਇੱਕ ਸੌ। ਬਾਰਾਂ ਇੱਕ ਸੌ ਜੀ। ਆਇਓ ਬਾਈ, ਬੋਲੀ ਲਵਾ ਲਈਏ ਠੇਲੇ।
ਬੂਟਾ ਖੁੱਲ ਕੇ ਲਾ ਬੂਟਿਆ, ਸੌ ਵਾਲੀਆਂ ਬੱਕਰੀਆਂ
ਬਾਰਾਂ ਹਜ਼ਾਰ ਇੱਕ ਸੌ।
ਆ ਜਾ ਆ ਜਾ ਬਾਈ, ਅਗਲਾ ਖੁਕਣੀ ਵੀ ਜਾਣ ਕੇ ਕਹਿੰਦਾ
ਜਾਣ ਕੇ ਸੌ ਵਾਲਾ ਕਿਹੜਾ
ਬਾਰਾਂ ਹਜ਼ਾਰ ਇੱਕ ਸੌ ਜੀ।
ਵੇਚਣੀ ਆ ਨਾ।
ਬੱਕਰੀ ਵੇਖ ਕੇ ਪੈਂਦੇ ਹੁੰਦੇ ਪੈਸੇ, ਬੱਕਰੀ 'ਚ ਹੀ ਪਾਏਗਾ ਪੈਸਾ, ਪਾਏਗਾ ਤਾਂ ਪਸ਼ੂ 'ਚ ਹੀ ਪੈਸੇ ਤਾਂ ਤੈਨੂੰ ਪਤਾ ਕਿੱਥੇ ਵਿਕਣ ਵਾਲੀ ਹੈ।
ਯੂਪੇ ਦਾ ਬਾਰਾਂ ਹਜ਼ਾਰ ਇੱਕ ਸੌ। ਬਾਰਾਂ ਇੱਕ ਸੌ
ਕੋਈ ਨਹੀਂ।
ਦੰਦ ਅੱਠ ਬਾਈ ਯਾਰ, ਕੋਈ ਨਿੱਕੀ ਆਪਾਂ ਦੇਣਦਾਰ ਆ, ਕੋਈ ਗੱਲ ਆ।
ਬਾਰਾਂ ਇੱਕ ਸੌ ਜੀ।
ਲਾਈਵ ਨਾਲੇ
ਠੀਕ ਆ, ਠੀਕ।
ਬਾਰਾਂ ਦੋ ਸੌ ਜੀ।
ਆ ਲੈ ਬਾਈ।
ਛੱਡ ਦੇ ਖੁੱਲੀ।
ਬਾਰਾਂ ਦੋ ਸੌ।
ਸਾਢੇ ਬਾਰਾਂ ਕਰ ਯਾਰ।
ਸਾਢੇ ਬਾਰਾਂ ਜੀ।
ਕੋਈ ਉਨੀ ਕੇ ਦੇਣਦਾਰ ਆਪਾਂ, ਕੋਈ ਵੀ ਨੁਕਸ ਨਹੀਂ ਹੋਊ ਬੱਕਰੀ।
ਸਾਢੇ ਬਾਰਾਂ ਜੀ।
ਮੇਵਣਾ ਫੜਾ ਦੇ ਪੱਠ ਨੂੰ ਬਸ ਯਾਰ, ਮੇਵਣਾ ਫੜਾ ਦੇ,
ਨਹੀਂ ਨਹੀਂ ਨਹੀਂ
ਸਾਢੇ ਬਾਰਾਂ ਜੀ।
ਹੁਣ ਮੇਵਣਾ ਫੜਾ ਦੇ। ਇਹਨੂੰ ਚੁੰਗ ਲੈ ਤੇ ਕੁਛ ਨਹੀਂ।
ਮੇਵਣਾ ਨੂੰ ਫੜਾ ਦੇ। ਉਹ ਬੱਕਰੀ
ਨਹੀਂ ਚੰਗਾਉਣੀ ਆਪਾਂ ਦਾ।
ਸਾਢੇ ਬਾਰਾਂ ਜੀ।
ਫਿਰ ਖੜ ਕੇ ਵੇਖ ਲਓ ਲਾ।
ਆ ਬੱਚਾ ਗੁੱਲੜਾ ਬੱਚਾ।
ਸਾਢੇ ਬਾਰਾਂ।
ਗੱਡੀ ਛੱਡ ਦੇ।
ਸਾਢੇ ਬਾਰਾਂ ਹਜ਼ਾਰ ਜੀ।
ਬੱਚਾ ਦਾ ਪਤਾ ਲੱਗ ਬੱਚੇ ਦਾ ਪਤਾ ਲੱਗ ਗਿਆ।
ਉਰੇ ਫੜ ਲੈ, ਇੱਥੇ ਰੱਖ ਲੈ ਤਾਂ ਉਰੇ।
ਉਹ ਕੋਈ ਨਹੀਂ, ਕੋਈ ਨਹੀਂ, ਕੋ ਵੇਖ ਲਿਆ
ਬੱਚਾ ਅਗਲਾ।
ਹੋਰ ਵੀ ਪੰਜ ਕਰਾਈ ਵਾਲਾ।
ਬੱਚਾ।
ਸਾਢੇ ਬਾਰਾਂ।
ਠੀਕ ਆ ਬੱਕਰੀ।
ਸਾਢੇ ਬਾਰਾਂ ਜੀ।
ਹਾਂ ਮੈਂ ਕਿੰਨੇ ਦੀ ਹੋਊਗੀ
ਇਹ ਦੇ ਦਾਂਗੇ ਸੋਲਾਂ ਦੀ ਬਾਈ, ਬੱਚਾ ਵੀ ਤਕੜਾ, ਦੁਬਾਰਾ ਵੀ ਲੱਗੀ ਆ।
ਦੱਸੋ ਬਈ।
ਇੱਥੇ ਚੱਲੋ ਆਪਣੇ ਤੇ ਹੁਣ ਵੇਖੋ ਜੇ ਚੱਲਦੀ ਤਾਂ।
ਸਾਢੇ ਬਾਰਾਂ ਜੀ।
ਉਹ ਗੋਰੇ ਓਏ
ਕੀ ਲ- ਇਹਦੀ ਡਿਟੇਲ ਕੀ ਆ ਜੀ?
ਇਹ ਬਾ ਮਹੀਨਾ ਵੀਹ ਦਿਨ ਲੈਂਦੀ ਆ ਜੀ, ਛੇ ਅੱਠ ਦੇ ਚੱਕੇ ਆ ਜੀ ਇਹਨੇ ਫਰੈਸ਼।
ਠੀਕ ਆ, ਫਰੈਸ਼ ਦੰਦ ਆ, ਨਵੀਂ ਪਾਠਾ,
ਹਾਂ,
ਰੱਖੋ ਬੋਲੀ।
ਥਣ ਹਵਾਨੇ ਦੀ ਸਾਫ ਆ, ਬਹੁਤ ਚੰਗੀ ਬੱਕਰੀ ਆ।
ਦਸ ਹਜ਼ਾਰ ਜੀ।
ਦਸ ਹਜ਼ਾਰ ਜੀ।
ਗਿਆਰਾਂ ਹਜ਼ਾਰ ਰੱਖ ਯਾਰ।
ਗਿਆਰਾਂ ਹਜ਼ਾਰ ਜੀ।
ਸਾਢੇ ਗਿਆਰਾਂ।
ਸਾਢੇ ਗਿਆਰਾਂ। ਬਾਰਾਂ ਹਜ਼ਾਰ ਜੀ।
ਸਾਢੇ ਬਾਰਾਂ।
ਸਾਢੇ ਬਾਰਾਂ ਜੀ।
ਤੇਰਾਂ ਹਜ਼ਾਰ।
ਤੇਰਾਂ ਹਜ਼ਾਰ ਜੀ।
ਸਾਢੇ ਤੇਰਾਂ ਮੇਰਾ ਕਰ।
ਸਾਢੇ ਤੇਰਾਂ ਜੀ।
ਚੌਦਾਂ।
ਚੌਦਾਂ ਹਜ਼ਾਰ ਜੀ। ਚੌਦਾਂ ਹਜ਼ਾਰ ਜੀ।
ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਜੀ। ਪੰਦਰਾਂ ਹਜ਼ਾਰ।
ਸਾਢੇ ਪੰਦਰਾਂ।
ਸਾਢੇ ਪੰਦਰਾਂ ਜੀ। ਸਾਢੇ ਪੰਦਰਾਂ।
ਦੋ ਬੱਚੇ ਦੇਊਗੀ ਬੱਕਰੀ, ਸਾਫ ਆ,
ਥੱਲੋਂ ਬਹੁਤ ਸੋਹਣੀ
ਵੀ ਚੰਗੀ ਬਾਈ ਲੇਵਾ ਇਹ ਤਾਂ ਬੰਨ ਹੈ
ਸਾਢੇ ਪੰਦਰਾਂ ਜੀ।
ਬੱਕਰੀ,
ਸੋਲਾਂ ਹੋ ਗਿਆ।
ਬੱਕਰੀ ਨੇ ਲੇਵਾ ਇਹਦਾ।
ਸੋਲਾਂ ਹਜ਼ਾਰ ਜੀ।
ਥੱਲੋਂ ਵੀ ਵੇਖ ਬੱਕਰੀ ਯਾਰ।
ਬਹੁਤ ਚੰਗੀ ਥੱਲੋਂ।
ਸੋਲਾਂ ਹਜ਼ਾਰ ਜੀ। ਸੋਲਾਂ ਹਜ਼ਾਰ ਜੀ।
ਦੋ ਸੌ ਕਰ।
ਸੋਲਾਂ ਹਜ਼ਾਰ ਦੋ ਸੌ।
ਤੇ ਮੇਵਣਾ ਮੂੰਹ ਮਾਰਦੇ ਨੂੰ ਖੜੇ ਮੇਵਣਾ ਤੇ ਕਰਦੇ।
ਸੋਲਾਂ ਹਜ਼ਾਰ ਦੋ ਸੌ।
ਸੋਲਾਂ ਹਜ਼ਾਰ ਦੋ ਸੌ। ਹਾਂ ਵੀ ਪੰਜ ਰਹੀ ਵਾਲਾ ਸੋਲਾਂ ਦੋ ਸੌ ਜੀ। ਹਾਂ ਬਈ, ਕਿੰਨੇ ਦੇਣੀ ਆ ਸੁੱਕੇ?
ਇਹ ਬਸ
ਨਹੀਂ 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 ਹੋਣੀ ਨਹੀਂ।
ਹੈਂ, ਕਿੰਨੇ ਦੀ ਪਾਉਣੀ ਆ?
ਕਿੰਨੇ ਦੀ ਹੋਊਗੀ?
ਉਹ ਕਿੰਨੇ ਦੀ ਪਾਉਣੀ ਆ ਪਤਾ ਲੱਗੇ।
ਜੀ ਹੈ ਫਰਕ।
ਤੇਈ ਹਜ਼ਾਰ ਦੀ ਲੈ ਯਾਰ।
ਸਾਢੇ ਸੋਲਾਂ ਦੀ ਪਾਉਣੀ ਆ?
ਸਤਾਰਾਂ ਦੀ ਦੇ ਯਾਰ।
ਨਹੀਂ ਨਹੀਂ ਨਹੀਂ, ਤਿਆਰ ਪੱਠ ਆ ਯਾਰ ਬਈ।
ਪਾ ਦੇ।
ਇਹ ਹੁੰਦੀ ਤਾਂ ਆਪਾਂ ਦੇ ਬਈ ਦੋ ਰੁਪਏ ਬਣਦੇ ਹੁੰਦੇ, ਭੜਾ ਕਰਾਇਆ ਦੇ ਕੇ ਆਏ ਨਹੀਂ ਬਾਤ। ਆਹ ਵੇਖ ਲਓ ਚਾਰ
ਚੱਲ ਆ ਬਈ।
ਪੰਦਰਾਂ ਹਜ਼ਾਰ ਜੀ,
ਲਓ ਵੀ, ਇਹ ਤਾਂ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਦੋ ਸੌ, ਪੰਦਰਾਂ ਦੋ ਸੌ ਜੀ, ਪੰਦਰਾਂ ਦੋ ਸੌ ਜੀ,
ਬੰਦੇ ਥੋੜੇ ਕਿਉਂ ਟਾਈਮ ਖਰਾਬ ਕਰਨਾ ਯਾਰ?
ਪੰਦਰਾਂ ਦੋ ਸੌ ਜੀ।
ਹੂੰ
ਨਾ ਕਰੋ ਟਾਈਮ ਖਰਾਬ ਐਵੇਂ, ਹੈ ਨਹੀਂ ਬੰਦਾ ਕੋਈ ਗਾਹਕ ਕੋਈ ਐਵੇਂ ਨਾਲੇ ਟਾਈਮ ਖਰਾਬ।
ਉਹ ਸੌ ਦੋ ਸੌ ਨਾਲ ਕੌਣ ਨਹੀਂ ਹੁੰਦਾ ਗਾ।
ਲਓ ਬਈ, ਆ ਸਾਢੇ ਤੇਰਾਂ ਦੀ ਹੋ ਗਈ ਆ।
ਸਾਢੇ ਤੇਰਾਂ ਲਿਖਾਈ ਆਪੋ ਆਪੋ ਆਪਣੀ ਹੋ ਗਈ ਲਿਖਾਈ,
ਤੇ ਇਹ ਬਾਈ ਬਾਜੇ ਖਾਨੇ ਵਾਲੇ
ਆਪੋ ਆਪਣੀ ਛੋੜ ਕਰਾ ਦਾਂਗੇ, ਕੋਈ ਗੱਲ ਨਹੀਂ।
ਜਿਹੜੀ ਤੇ ਬੋਲੀ ਤੇ ਲੱਗੇ, ਸਾਢੇ ਬਾਰਾਂ ਲੱਗਿਆ ਸੀ ਇਹਦਾ।
ਇਹਦਾ ਕੱਲ ਵੀ ਪੈ ਨਾ ਚੰਗਾ ਕੇ ਬੱਕਰੀਆਂ ਜਮਾ ਖਾਲੀ ਕਰ ਦੇਣੇ ਅਸੀਂ।
ਬੱਚਾ ਬਹੁਤ ਡਬਲ ਆ ਮਗਰ।
ਕਿਉਂ ਜਮਾ ਖਾਲੀ ਕਰਦੇ, ਸਾਡੀ ਆਦਤ ਐ ਨਹੀਂ ਉਹ ਕੰਮ ਕਰਦੇ।
ਚੰਗਾ ਦੇ, ਚੰਗਾ ਦੇ,
ਇਹਦਾ ਖਾਲੀ ਕਰ, ਸਾਡੀ ਤਾਂ ਆਦਤ ਆ ਖਾਲੀ ਕਰਕੇ ਆ ਤੇ ਸਾਹਮਣੇ ਚੰਗਾ ਕੱਲ ਫੇਰ ਬਾਈ। ਮੈਂ ਮੰਡੀ ਵਾਲੇ ਦਿਨ ਤਾਂ।
ਪਾ ਦੇ ਸਹੀ।
ਬਸ ਤੂੰ ਦੱਸ ਦੇ, ਕੋਈ ਗੱਲ ਨਹੀਂ।
ਹਾਂਜੀ।
ਗਿਆਰਾਂ ਆਖਿਆ ਸੀ ਤੈਨੂੰ।
ਐ ਨੂੰ ਹੋ ਜੀ ਬਾਈ। ਲਓ ਵੀ, ਆਹ ਬੱਕਰੀ ਦਾ ਸੌਦਾ ਜਿਹੜਾ ਬੋਲੀ ਤੇ ਕੀ ਲੱਗਿਆ ਸੀ ਇਹਦਾ?
ਸਤਾਰਾਂ ਹਜ਼ਾਰ ਰੁਪਇਆ
ਸਤਾਰਾਂ।
ਜਾ ਸੁੱਕੇ। ਮੈਂ ਇੱਕ ਹੀ ਗੱਲ ਆਖਿਆ, ਮੈਂ ਵੱਧ ਘੱਟ ਨਹੀਂ ਕਹਿੰਦਾ। ਸਾਢੇ ਸਤਾਰਾਂ ਦੀ।
ਨਹੀਂ ਹੋਣੀ ਬਾਈ, ਕਿੱਥੇ ਆਪ ਵੀ ਦੇਣਾ
ਉਹ ਤਾਂ ਕੀ ਕਹਿੰਦਾ ਨਹੀਂ ਬੱਕਰੀ ਕੀ ਕਹਿੰਦਾ ਮੈਂ ਮੇਰੇ ਨਾਲ ਤਾਂ ਭਲਾ
ਹੋਰ
ਵਾਲੇ ਅੱਗੇ
ਸੋਲਾਂ ਦੀ ਦੇ ਯਾਰ, ਹੁਣ ਨਾਲ ਬੰਦਾ ਯਾਰ
ਬਾਈ ਲੱਗੇ ਅੱਜ ਲੱਗੇ ਬਾਈ ਇਹਦੇ ਇੱਥੇ ਪੜਦਾ ਰੁਪਈਏ ਦਾ ਝੂਠ ਹੋਵੇ ਨਾ, ਰੁਪਈਏ ਦਾ ਮੈਂ ਦੇ
ਨਹੀਂ, ਉਹ ਤਾਂ ਗੱਲ ਠੀਕ ਆ, ਪਰ ਜਾਇਜ਼ ਆਉਣਾ ਹੀ ਜਾਇਜ਼ ਕਰ ਲੈ ਕੋਈ।
ਓ ਯਾਰ, ਸਤਾਰਾਂ ਦੀ ਹੋ ਗਈ।
ਮੇਰੀ ਖਰੀਦ ਤੇ ਵੀ ਨਹੀਂ ਪਹੁੰਚਿਆ।
ਉਹ ਸਾਢੇ ਸਤਾਰਾਂ ਦਾ ਕਰਤਾ ਤੂੰ, ਮੈਂ
ਨਹੀਂ ਹੋਣੀ ਸਾਢੇ ਸਤਾਰਾਂ ਕ ਮੇਰੀ ਖਰੀਦ ਉੱਚੀ ਆ, ਬਾਕੀ ਬੱਕਰੀ ਚੰਗੀ ਆ।
ਸਾਢੇ, ਮੈਂ ਤਾਂ ਕਿਤੇ ਸਾਢੇ ਸੋਲਾਂ
ਕਿੱਧਰ ਫਿਰਦਾ? ਸਾਢੇ ਸਤਾਰਾਂ ਕਰ, ਸਾਢੇ ਸਤਾਰਾਂ ਕਰ।
ਆ ਲੈ ਯਾਰ, ਫੜ ਲਈ। ਹੋਏ ਹੋ ਗਈ ਬੱਕਰੀ, ਹੋ ਗਈ।
ਪਾ ਪੰਜ ਸੌ ਯਾਰ।
ਮੇਰੇ ਆਖੇ ਫੜ ਲੈ, ਕੋਈ ਮਹਿੰਗੀ ਨਹੀਂ ਹੁੰਦੀ ਪੰਜ ਚਾਰ ਸੌ।
ਉਹ ਪੰਜ ਸੌ ਵਾਲਾ ਕੁਛ ਨਹੀਂ,
ਅਠਾਰਾਂ ਹਜ਼ਾਰ ਦੀ ਹੋ ਗਈ ਯਾਰ।
ਜਾਂ ਅਠਾਰਾਂ ਦੀ ਹੋ ਗਈ ਯਾਰ,
ਨਹੀਂ ਨਹੀਂ ਨਹੀਂ, ਉਹ ਨਹੀਂ ਹੁੰਦੇ, ਉਹ
ਉਹ
ਹੋ ਗਈ ਅਠਾਰਾਂ ਦੀ।
ਨਹੀਂ,
ਜਾ ਹੋ ਗਈ ਆ, ਮੇਰੇ ਸਹੀ
ਉਹ ਦੇ
ਉਹ ਰੋਟੀ ਮੈਨੂੰ
ਹੈ,
ਅਠਾਰਾਂ ਦੀ ਹੋ ਗਈ।
ਰੋ- ਕਾਹ ਮੈਂ ਰੋਟੀ ਮੰਗਦੀ
ਕੋਈ ਨਹੀਂ। ਕੇ ਕੇ
ਓਏ ਆ ਨਹੀਂ
ਦੇ ਨਾ।
ਸਾਵੇਂ ਕੇ
ਮੁੱਲਾਪੁਰ ਲੱਗਿਆ, ਉਹ ਮੈਂ ਕਹਿੰਦਾ
ਉਹ ਸੇਵਾ ਕਰਨੀ
ਸਾਵੇਂ
ਬਹੁਤ ਜੇ ਤੈਨੂੰ ਪਤਾ ਨਾ ਇਹ ਹਾਰਟ
ਵੇਖੀ।
ਉਹ ਗੱਲ
ਫੁੱਲ ਲਾ
ਉਹ ਗੱਲ
ਸੁਣ, ਕੇ
ਕੇ ਲਾਉਂਦਾ
ਸੇਵਾ
ਸਾਵੇਂ ਗੱਲ ਉਹਨੇ ਸਾਂਭਣੀ ਐ।
ਪੈਸੇ ਤਾਂ ਲੱਗਿਆ ਉਹ ਬਾਈ, ਬੱਕਰੀ ਚੰਗੀ ਆ, ਦੁੱਧ ਵੀ ਬਹੁਤ ਉਹ ਲਿਖਾਈ ਲੈ ਮੈਂ ਕਰਾ ਦੂੰਗਾ।
ਉਹ ਲਿਖਾਈ ਵੀ ਕਰਾ ਦਿਆਂਗੇ ਯਾਰ।
ਉਹ ਬੋਡੀ ਦਾ ਮੁੱਲਾਪੁਰ ਲਾਈ ਜਾਂਦੇ ਸੀ ਯਾਰ, ਵੀ ਲਾਉਂਦੇ ਮੁੱਲਾਪੁਰ ਬੱਕਰੀ ਦਾ।
ਨਹੀਂ ਇੱਥੇ ਉੱਨੀ ਨੂੰ ਲੱਗਿਆ ਉੱਨੀ
ਆ ਸੌਦਾ ਕੀਤਾ ਹੈ
ਲਗਾਈ ਵੀ ਉਹ ਕਰਾਊ, ਅਠਾਰਾਂ ਦੀ ਹੋ ਗਈ ਬਸ, ਠੀਕ ਆ।
ਬੋਡੀ ਤੇ ਉੱਨੀ ਲੱਗਿਆ ਤੇ ਸਾਹਮਣੇ ਨਹੀਂ ਲੱਗਿਆ ਤਾਂ ਦੱਸ ਯਾਰ।
ਹਾਂ।
ਉੱਥੇ ਲੱਗਿਆ ਪੈਸੇ ਸਾਨੂੰ ਮੁੱਲਾ।
ਕੱਲ ਕਿੰਨੇ ਲੱਗੇ ਦੀਨ ਮਾਨ ਮੇਰੀ ਵੀਡੀਓ ਤੇ? ਕੱਲ ਕਿੰਨੇ ਲੱਗੇ ਦੱਸ?
ਕੱਲ ਯਾਰ, ਦਿਮਾਗ 'ਚ ਨਹੀਂ ਮੇਰੇ, ਭੁੱਲ ਗਿਆ ਮੈਂ।
ਉੱਨੀ ਲੱਗੇ ਨਹੀਂ ਤੇ ਸਾਹਮਣੇ?
ਉਹ
ਲੱਗੇ ਲਗਾਏ ਤਾਂ ਹੁਣ ਉਹ ਮੇਰੀ
ਕੱਲ ਵੀ
ਕੋਈ ਨਹੀਂ ਆਉਣੇ ਯਾਰ, ਆਉਣੇ ਦੇ
ਬੱਕਰੀ ਦੇ ਕਿੰਨੇ
ਲੱਗਿਆ ਉਹ ਨਹੀਂ।
ਹਿਸਾਬ ਨਾਲ ਤੁਰੀ ਆ।
ਲੱਗੀ ਜਾਂਦੇ।
ਲੈ ਜਾ ਬਾਈ ਯਾਰ, ਲੈ ਆ ਵੀ ਹੋ ਗਈ। ਲਓ ਆ ਜਿਹੜੀ ਬੋਲੀ ਤੇ ਬੱਕਰੀ ਤੁਹਾਨੂੰ ਦਿਖਾਉਣੇ ਆ। ਆਹ ਬੱਕਰੀ ਸਾਫ ਬਹੁਤ ਆ, ਬੱਕਰੀ ਸਾਫ ਬਹੁਤ ਆ ਬੱਕਰੀ। ਤਾਂ ਵੀ ਜਿਹੜੀ ਆ ਬੋਲੀ ਤੇ ਬੱਕਰੀ ਦਾ ਸਾਢੇ ਸਤਾਰਾਂ ਲੱਗਿਆ ਸੀ, ਇਹ ਸਾਢੇ ਉੱਨੀ ਦੀ ਹੋ ਗਈ।